ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Madahar Dairy farm ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਵੀਰੇ, ਆਪਾਂ ਅਕਸਰ ਹੀ ਵੀਡੀਓ ਕਵਰ ਕਰਦੇ ਰਹਿੰਦੇ ਆ ਬਾਈ। ਅੱਜ ਆਪਾਂ ਤੁਹਾਡੇ ਵਾਸਤੇ ਪੂਰੀ ਟੌਪ ਬਰੀਡ ਦਾ ਮਾਲੀ ਲੈ ਕੇ ਆ ਗਏ ਬਾਈ। ਪੂਰਾ ਸਮਿਆਂ ਪਲਿਆ ਤੇ ਪੂਰਾ ਵਧੀਆ ਰਿਕਾਰਡ ਦਾ ਬੂਰਾ ਕੱਟਾ ਹੈ ਮਿੱਤਰੋ। 16 ਮਹੀਨੇ ਦੀ ਉਮਰ ਹੈ। ਜਿਹੜੀ ਇਹਦੀ ਮਾਂ ਦਾ ਮਿਲਕ ਰਿਕਾਰਡ ਮਿੱਤਰੋ ਰਿਹਾ ਨਾ, ਉਹ 14 ਲੀਟਰ ਤੋਂ ਪਲੱਸ ਹੈ ਬਾਈ। 16 ਮਹੀਨੇ ਇਹ ਮਾਲੀ ਦੀ ਉਮਰ ਹੈ ਬਾਈ। ਏਰੀਆ ਬਾਈਆਂ ਦਾ ਹੈਗਾ, ਜ਼ਿਲ੍ਹਾ ਹੈਗਾ ਸੰਗਰੂਰ, ਪਿੰਡ ਝਾੜੋਂ, ਜਿੱਥੇ ਮਿੱਤਰੋ ਇਹ ਮਾਲੀ ਖੜਾ ਹੈ। ਕਿਸੇ ਵੀ ਮੇਰੇ ਯਾਰ ਬੈਲੀ ਨੇ ਵਧੀਆ ਮਾਲੀ ਖਰੀਦਣਾ, ਬਾਈ ਨਾਲ ਕੰਟੈਕਟ ਕਰ ਲਿਓ ਤੇ ਆਪਾਂ ਮਾਲਕ ਵੀਰ ਦਾ ਸਕਰੀਨ ਤੇ ਨੰਬਰ ਵੀ ਚਲਾ ਦਾਂਗੇ। ਜਿਹੜਾ ਇਹਦਾ ਰੇਟ ਰੱਖਿਆ ਗਿਆ, ਉਹ ਬਾਈ ਕਹਿੰਦੇ ਆਪਾਂ ਫੋਨ ਤੇ ਕਰਾਂਗੇ ਬਾਈ। ਬਹੁਤ ਹੀ ਵਧੀਆ ਸਮਿਆਂ ਪਲਿਆ ਮਾਲੀ ਹੈ। ਕੁਆਲਿਟੀ ਤੁਸੀਂ ਆਪ ਕਰੋ ਚੈੱਕ, ਲੈਂਥ ਲੁੰਥ ਬਹੁਤ ਹੀ ਜ਼ਿਆਦਾ ਆ ਬਾਈ। ਪਿੱਠ ਪੁੜਾ ਤੁਸੀਂ ਆਪ ਹੀ ਦੇਖੋ, ਪੂਰਾ ਵਧੀਆ ਰਿਕਾਰਡ ਦਾ ਮਾਲੀ ਹੈ। ਕੱਦ ਕੁੱਦ ਮਿੱਤਰੋ ਬਹੁਤ ਹੀ ਜ਼ਿਆਦਾ ਹੈ, ਸਿੰਗੀ ਸੁੰਗੀ ਬਹੁਤ ਹੀ ਚੰਗੀ ਹੈ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਬਾਈ। ਕਿਸੇ ਵੀ ਮੇਰੇ ਯਾਰ ਬੇਲੀ ਨੂੰ ਮਾਲੀ ਦੀ ਭਾਲ ਕਰਦਾ, ਆਹ ਮਾਲੀ ਖਰੀਦ ਲਓ, ਵਧੀਆ ਰਿਕਾਰਡ ਦਾ ਤੇ ਵਧੀਆ ਸਮਿਆਂ ਪਲਿਆ। ਆਪਾਂ ਸਕਰੀਨ ਤੇ ਨੰਬਰ ਵੀ ਚਲਾਵਾਂਗੇ ਦੁਬਾਰੇ। ਆਪਾਂ ਫੇਰ ਬਾਈ ਦਾ ਪਿੰਡ ਦੱਸ ਰਹੇ ਹਾਂ, ਜ਼ਿਲ੍ਹਾ ਸੰਗਰੂਰ, ਪਿੰਡ ਝਾੜੋਂ ਦੇ ਵਿੱਚ ਇਹ ਮਾਲੀ ਖੜਾ ਹੈ ਬਾਈ। ਫਟਾਫਟ ਕੰਟੈਕਟ ਕਰਕੇ ਬਾਈ ਦਾ ਸਕਰੀਨ ਤੇ ਨੰਬਰ ਚੱਲੂ, ਇਹ ਮਾਲੀ ਤੁਸੀਂ ਖਰੀਦ ਸਕਦੇ ਹੋ ਬਾਈ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ, ਬਹੁਤ ਹੀ ਜ਼ਿਆਦਾ ਸਮਿਆਂ ਪਲਿਆ। ਜੇ ਕਿਸੇ ਨੇ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰਵਾਉਣੀ ਆ ਜਾਂ ਆਪਦੀ ਐਡ ਕਰਵਾਉਣੀ ਆ, ਆਪਣਾ ਬਾਇਓ ਦੇ ਵਿੱਚ ਬਾਈ ਨੰਬਰ ਪਾਇਆ ਹੋਇਆ, ਆਪਾਂ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਐਡ ਕਰਦੇ ਹਾਂ ਤੇ ਆਪਣੇ ਨਾਲ ਵੀ ਕੰਟੈਕਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਮਿੱਤਰੋ। ਧੰਨਵਾਦ ਬਾਈ ਸਾਰੇ।